ਖੇਤੀ ਤੇ ਖੇਤੀਯੋਗ ਜ਼ਮੀਨਾਂ ਦੀ ਮਾਲਕੀ ਨੂੰ ਲੈ ਕੇ ਬਹੁਤ ਸਾਰੇ ਮਸਲੇ ਖੜੇ ਹੋ ਰਹੇ ਹਨ। ਲੋਕਾਂ ਦੀ ਲੋਕਾਂ ਦੁਆਰਾ ਲੋਕਾਂ ਲਈ ਚੁਣੀ ਹੋਈ ਸਰਕਾਰ ਵਾਲਾ ਯੁੱਗ ਸ਼ਾਇਦ ਬੀਤ ਗਿਆ ਹੈ। ਅਸੀਂ ਲੋਕਤੰਤਰ ਦੇ ਉਸ ਦੌਰ ਵਿੱਚ ਪੁੱਜ ਗਏ ਹਾਂ ਜਿੱਥੇ ਲੋਕਾਂ ਦੁਆਰਾ ਚੁਣੀਆਂ ਸਰਕਾਰਾਂ ਪੂੰਜੀਪਤੀਆਂ ਅਧੀਨ ਕੰਮ ਕਰਦੀਆਂ ਹਨ ਕਿ ਕਿਸੇ ਜਨਤਕ ਧਿਰ ਕੋਲ ਜੋ ਕੁਝ ਵੀ ਹੈ ਉਹ ਹਥਿਆ ਲਿਆ ਜਾਵੇ। ਜਦੋਂ ਲੋਕਾਂ ਕੋਲ ਕੋਈ ਸਾਧਨ, ਰੁਜ਼ਗਾਰ ਜਾਂ ਕਾਰੋਬਾਰ ਹੀ ਨਹੀਂ ਹੋਏਗਾ ਤਾਂ ਉਹ ਆਪਣੇ ਹੱਕਾਂ ਤੇ ਹਿੱਤਾਂ ਦੀ ਗੱਲ ਕਿੱਥੋਂ ਕਰਨਗੇ? ਇਸ ਸਮੇਂ ਪੂੰਜੀਵਾਦੀ ਤਾਕਤਾਂ ਦੀ ਪੂਰੀ ਦੁਨੀਆ ਵਿੱਚ ਇਹ ਕੋਸ਼ਿਸ਼ ਹੈ ਕਿ ਜ਼ਮੀਨ ਦੀ ਮਾਲਕੀ ਹੁਣ ਕਿਸਾਨ ਕੋਲ ਨਾ ਹੋਵੇ। ਇਹੋ ਵਿਹਾਰ ਦੁਕਾਨਦਾਰ, ਕਾਰੋਬਾਰੀ, ਕਾਰਖਾਨੇਦਾਰ ਆਦਿ ਧਿਰਾਂ ਨਾਲ ਵੀ ਹੋਵੇਗਾ। Punjab ਚੌਵੀ ਬਟਾ ਸੱਤ ਟੀਵੀ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਅੱਜ ਦੇ ਯੁੱਗ ਵਿੱਚ ਖੇਤੀ ਤੇ ਖੇਤੀਯੋਗ ਜ਼ਮੀਨਾਂ ਦੀ ਮਾਲਕੀ ਨੂੰ ਲੈ ਕੇ ਬਹੁਤ ਸਾਰੇ ਮਸਲੇ ਖੜੇ ਹੋ ਰਹੇ ਹਨ। ਇਹਦੇ ਵਿੱਚ Punjab ਵੀ ਇੱਕ ਵੱਡਾ ਸੰਘਰਸ਼ ਵਿੱਢ ਕੇ ਬੈਠਾ ਹੋਇਆ ਹੈ, ਜਿੱਥੇ ਫਸਲਾਂ ਤੇ ਨਸਲਾਂ ਦੀ ਗੱਲ ਕੀਤੀ ਜਾ ਰਹੀ ਹੈ, ਜ਼ਮੀਨ ਦੇ ਅਧਿਕਾਰਾਂ ਦੀ ਗੱਲ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਉੱਤੇ ਲਿਖਿਆ ਹੋਇਆ ਇੱਕ ਮਿਡਲ ਜਿਹੜਾ ਗੁਰਚਰਨ ਸਿੰਘ ਨੂਰਪੁਰ ਨੇ ਲਿਖਿਆ ਹੈ, ਉਹ ਅਸੀਂ ਤੁਹਾਡੀ ਨਜ਼ਰ ਕਰ ਰਹੇ ਹਾਂ, ਜਿਹਦਾ ਸਿਰਲੇਖ ਹੈ ਪੂੰਜੀਵਾਦੀ ਸੰਸਾਰ ਵਿੱਚ ਜ਼ਮੀਨ ਮਾਲਕੀ ਦੇ ਮਸਲੇ। ਗੁਰਚਰਨ ਸਿੰਘ ਨੂਰਪੁਰ ਵੀ ਲਿਖਦੇ ਨੇ ਕਿ ਲੋਕਾਂ ਦੀ ਕਿਸਮਤ ਹੁਣ ਚੁਣੀਆਂ ਹੋਈਆਂ ਸਰਕਾਰਾਂ ਨਹੀਂ, ਬਲਕਿ ਪੂੰਜੀਵਾਦੀ ਤਾਕਤਾਂ ਆਪਣੀ ਮਰਜ਼ੀ ਅਨੁਸਾਰ ਹੀ ਲਿਖਣਗੀਆਂ। ਲੋਕਾਂ ਦੀ ਲੋਕਾਂ ਦੁਆਰਾ ਲੋਕਾਂ ਲਈ ਚੁਣੀ ਹੋਈ ਸਰਕਾਰ ਵਾਲਾ ਯੁੱਗ ਸ਼ਾਇਦ ਬੀਤ ਗਿਆ ਹੈ। ਅਸੀਂ ਲੋਕਤੰਤਰ ਦੇ ਉਸ ਦੌਰ ਵਿੱਚ ਪੁੱਜ ਗਏ ਹਾਂ ਜਿੱਥੇ ਲੋਕਾਂ ਦੁਆਰਾ ਚੁਣੀਆਂ ਸਰਕਾਰਾਂ ਪੂੰਜੀਪਤੀਆਂ ਅਧੀਨ ਕੰਮ ਕਰਦੀਆਂ ਹਨ। ਮੌਜੂਦਾ ਦੌਰ ਵਿੱਚ ਸਰਕਾਰਾਂ ਲੋਕ ਪੱਖੀ ਫੈਸਲੇ ਕਰਨਗੀਆਂ ਤੇ ਇਹਨਾਂ ਉੱਤੇ ਸੁਹਿਰਦਤਾ ਨਾਲ ਕੰਮ ਵੀ ਕਰਨਗੀਆਂ। ਇਹ ਭਰਮ ਹਰ ਪੰਜ ਸਾਲ ਬਾਅਦ ਸਿਰਜਿਆ ਜਾਂਦਾ ਹੈ, ਪਰ ਲੋਕਾਂ ਨੂੰ ਹੁਣ ਇਸ ਭਰਮ ਤੋਂ ਬਾਹਰ ਨਿਕਲ ਆਉਣਾ ਚਾਹੀਦਾ ਹੈ। ਦੁਨੀਆ ਉਸ ਦੌਰ ਵਿੱਚ ਪ੍ਰਵੇਸ਼ ਕਰ ਚੁੱਕੀ ਹੈ ਜਿੱਥੇ ਲੋਕਾਂ ਨੂੰ ਜ਼ਿਹਨੀ ਤੌਰ ਤੇ ਗੁਲਾਮ ਅਤੇ ਸਾਧਨਹੀਣ ਬਣਾ ਕੇ ਪੂੰਜੀਵਾਦੀ ਕਿੱਲਿਆਂ ਨਾਲ ਬੰਨ੍ਹਣ ਦੀ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਅਮਲ ਲਈ ਜਿਹੜੀਆਂ ਤਰਜੀਹਾਂ ਦੀ ਲੋੜ ਹੈ, ਉਹਨਾਂ ਤੇ ਤੇਜ਼ੀ ਨਾਲ ਕੰਮ ਹੋ ਰਿਹਾ ਹੈ। ਆਪਣੇ ਸਾਧਨ ਬਚਾਉਣ ਅਤੇ ਰੋਜ਼ੀ ਰੋਟੀ ਕਮਾਉਣ ਲਈ ਜੇ ਕੋਈ ਧਿਰ ਆਪਣੇ ਹੱਕਾਂ ਦੀ ਗੱਲ ਕਰਦੀ ਹੈ ਤਾਂ ਇਸ ਨੂੰ ਸਟੇਟ ਦੇ ਕੰਮਾਂ ਵਿੱਚ ਬੇਲੋੜੀ, ਨਾ ਬਰਦਾਸ਼ਤ ਕਰਨਯੋਗ ਦਖਲਅੰਦਾਜ਼ੀ ਸਮਝਿਆ ਜਾਣ ਲੱਗਾ ਹੈ। ਪੂੰਜੀਵਾਦੀ ਮਾਨਸਿਕਤਾ ਦੀ ਕੋਸ਼ਿਸ਼ ਹੈ ਕਿ ਕਿਸੇ ਜਨਤਕ ਧਿਰ ਕੋਲ ਜੋ ਕੁਝ ਵੀ ਹੈ ਉਹ ਹਥਿਆ ਲਿਆ ਜਾਵੇ। ਜਦੋਂ ਲੋਕਾਂ ਕੋਲ ਕੋਈ ਸਾਧਨ, ਰੁਜ਼ਗਾਰ ਜਾਂ ਕਾਰੋਬਾਰ ਹੀ ਨਹੀਂ ਹੋਏਗਾ ਤਾਂ ਉਹ ਆਪਣੇ ਹੱਕਾਂ ਤੇ ਹਿੱਤਾਂ ਦੀ ਗੱਲ ਕਿੱਥੋਂ ਕਰਨਗੇ? ਪੂੰਜੀਵਾਦੀ ਤਾਕਤਾਂ ਨੂੰ ਨਿਰਵਿਘਨ ਕੰਮ ਲਈ ਕਿਸਾਨ, ਵਪਾਰੀ, ਦੁਕਾਨਦਾਰ ਨਹੀਂ ਬਲਕਿ ਕਰਿੰਦੇ ਚਾਹੀਦੇ ਹਨ ਅਤੇ ਇਸ ਲਈ ਕਿਸੇ ਵੀ ਖੇਤਰ ਵਿੱਚ ਆਪਣੇ ਕਾਰੋਬਾਰ ਦਾ ਫੈਲਾਉਣਾ, ਜ਼ਮੀਨਾਂ ਆਦਿ ਦੇ ਉੱਤੇ ਮਾਲਕੀ ਰੱਖਣਾ, ਇੱਕ ਮੁਲਕ ਤੋਂ ਦੁਨੀਆ ਦੇ ਕਈ ਦੇਸ਼ਾਂ ਨੂੰ ਜੋੜਦੀਆਂ ਸੜਕਾਂ ਤੇ ਆਪਣੀਆਂ ਨਿੱਜੀ ਬੰਦਰਗਾਹਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਚਾਹੀਦੀਆਂ ਨੇ। ਸਾਡੀਆਂ ਸਰਕਾਰਾਂ ਇਹਨਾਂ ਤਰਜੀਹਾਂ ਨੂੰ ਅੱਗੇ ਵਧਾਉਣ ਲਈ ਸਿਰ ਤੋੜ ਯਤਨ ਕਰ ਰਹੀਆਂ ਹਨ। ਪੂੰਜੀਵਾਦੀ ਤਾਕਤਾਂ ਦੇ ਜੋਟੀਦਾਰ ਫਰੀਡਮੈਨ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਸਟੇਟ ਨੂੰ ਆਪਣਾ ਕੰਮ ਕਰਨ ਲਈ ਸਭ ਤਰ੍ਹਾਂ ਦੇ ਸਾਧਨ ਕਾਰਪੋਰੇਟ ਕੰਪਨੀਆਂ ਨੂੰ ਸੌਂਪ ਦੇਣੇ ਚਾਹੀਦੇ ਹਨ। ਉਹ ਆਖਦਾ ਹੈ ਕਿ ਲੋਕ ਜਦੋਂ ਕੁਦਰਤੀ ਸਦਮਿਆਂ, ਮੁਸ਼ਕਲਾਂ, ਔਕੜਾਂ ਵਿੱਚ ਘਿਰੇ ਹੋਣ ਤਾਂ ਪੂੰਜੀਵਾਦ ਪੂੰਜੀਵਾਦ ਤਾਕਤਾਂ ਦੇ ਕੰਮ ਕਰਨ ਦਾ ਸੁਨਹਿਰੀ ਸਮਾਂ ਹੁੰਦਾ ਹੈ। ਨਾਲ ਹੀ ਸਲਾਹ ਦਿੰਦਾ ਹੈ ਕਿ ਜੇਕਰ ਅਜਿਹੀਆਂ ਔਕੜਾਂ ਨਾ ਹੋਣ ਤਾਂ ਸਰਕਾਰਾਂ ਨੂੰ ਫੌਜ ਤੇ ਪੁਲਿਸ ਦੀ ਮਦਦ ਨਾਲ ਅਜਿਹੇ ਹਾਲਾਤ ਹੀ ਬਣਾ ਦੇਣੇ ਚਾਹੀਦੇ ਹਨ ਕਿ ਲੋਕ ਸਦਮੇ ਵਿੱਚ ਆ ਕੇ ਹਰ ਤਰ੍ਹਾਂ ਦੇ ਕਾਨੂੰਨ ਜਾਂ ਨਿਯਮ ਮੰਨਣ ਲਈ ਮਜਬੂਰ ਹੋ ਜਾਣ। ਉਸ ਦੀ ਇਹ ਵੀ ਇੱਕ ਸਲਾਹ ਹੈ ਕਿ ਲੋਕਾਂ ਨੂੰ ਮਸਨੂਈ ਯਾਨੀ ਕਿ ਆਰਟੀਫਿਸ਼ੀਅਲ ਸਦਮੇ ਵੀ ਦਿੱਤੇ ਜਾਣ, ਜਿਸ ਨਾਲ ਉਹ ਨਿੱਸਲ ਹੋ ਜਾਣ ਤੇ ਆਪਣੀ ਇਜਾਰੇਦਾਰੀ ਛੱਡਣ ਵਿੱਚ ਹੀ ਆਪਣੀ ਭਲਾਈ ਜਿਹੜੀ ਆ ਉਹ ਸਮਝਣ ਲੱਗ ਜਾਣ। ਇਸ ਸਮੇਂ ਪੂੰਜੀਵਾਦੀ ਤਾਕਤਾਂ ਦੀ ਪੂਰੀ ਦੁਨੀਆ ਵਿੱਚ ਇਹ ਕੋਸ਼ਿਸ਼ ਹੈ ਕਿ ਜ਼ਮੀਨ ਦੀ ਮਾਲਕੀ ਹੁਣ ਕਿਸਾਨ ਕੋਲ ਨਾ ਹੋਵੇ। ਇਹੋ ਵਿਹਾਰ ਦੁਕਾਨਦਾਰ, ਕਾਰੋਬਾਰੀ, ਕਾਰਖਾਨੇਦਾਰ ਆਦਿ ਧਿਰਾਂ ਨਾਲ ਵੀ ਹੋਵੇਗਾ। ਇਹਨਾਂ ਧਿਰਾਂ ਨੇ ਅਜੇ ਸ਼ਾਇਦ ਇਸ ਵਰਤਾਰੇ ਨੂੰ ਪੂਰੀ ਤਰ੍ਹਾਂ ਸਮਝਿਆ ਹੀ ਨਹੀਂ ਹੈ। ਸਰਕਾਰੀ ਅਦਾਰਿਆਂ ਜਿਵੇਂ ਬਿਜਲੀ, ਪਾਣੀ, ਸੜਕ, ਆਵਾਜਾਈ, ਨਹਿਰ ਵਿਭਾਗ, ਰੇਲਵੇ, ਬੈਂਕ, ਬੰਦਰਗਾਹਾਂ, ਖਣਿਜ, ਤੇਲ, ਰਬੜ ਦੇ ਜੰਗਲ, ਸੰਚਾਰ ਸਾਧਨ, ਸਿੱਖਿਆ, ਸਿਹਤ, ਸੁਰੱਖਿਆ ਆਦਿ ਖੇਤਰਾਂ ਵਿੱਚ ਲੋਕਾਂ ਦੀ ਭੂਮਿਕਾ ਹੁਣ ਬਿਲਕੁਲ ਮਨਫੀ ਕਰ ਦਿੱਤੀ ਗਈ ਹੈ। ਭਵਿੱਖ ਵਿੱਚ ਇਹ ਉੱਕਾ ਹੀ ਖਤਮ ਹੋ ਜਾਏਗੀ। ਉਦਾਹਰਨ ਵਜੋਂ ਚਿੱਪ ਲਾਉਣ ਨਾਲ ਬਿਜਲੀ ਮੀਟਰ ਦੀ ਰੀਡਿੰਗ ਆਪਣੇ ਆਪ ਕੰਪਿਊਟਰ ਤੱਕ ਆ ਜਾਏਗੀ ਅਤੇ ਕੰਪਿਊਟਰ ਇਸ ਦਾ ਮੈਸੇਜ ਬਣਾ ਕੇ ਖਪਤਕਾਰ ਦੇ ਮੋਬਾਈਲ ਫੋਨ ਤੇ ਭੇਜ ਦੇਵੇਗਾ। ਮੀਟਰ ਦੀ ਰੀਡਿੰਗ ਲੈਣ ਵਾਲੇ ਅਤੇ ਬਿੱਲ ਵੰਡਣ ਵਾਲਿਆਂ ਦੀਆਂ ਨੌਕਰੀਆਂ ਖਤਮ। ਰੇਲਵੇ ਟਿਕਟਾਂ ਹੁਣ ਮੋਬਾਈਲ ਰਾਹੀਂ ਮਿਲ ਰਹੀਆਂ ਹਨ। ਟਿਕਟ ਬੁੱਕ ਕਰਦਿਆਂ ਕੁਝ ਮਸ਼ਹੂਰੀਆਂ ਤੁਸੀਂ ਮੁਫਤ ਵਿੱਚ ਵੇਖ ਸਕਦੇ ਹੋ। ਇੱਥੇ ਸਵਾਲ ਹੈ ਕਿ ਮੀਟਰ ਚੈੱਕ ਕਰਨ ਤੇ ਬਿੱਲ ਵੰਡਣ ਵਾਲਾ ਤੇ ਟਿਕਟਾਂ ਦੇਣ ਵਾਲੇ ਇਹ ਤਿੰਨੇ ਬੰਦੇ ਬੇਕਾਰ ਹੋ ਗਏ ਹਨ, ਪਰ ਇਹਨਾਂ ਲਈ ਸਰਕਾਰਾਂ ਨੇ ਰੁਜ਼ਗਾਰ ਦਾ ਕੋਈ ਪ੍ਰਬੰਧ ਕੀਤਾ? ਤਕਨਾਲੋਜੀ ਆਉਣ ਨਾਲ ਬੰਦੇ ਤਾਂ ਵਿਹਲੇ ਹੋ ਗਏ, ਲੋਕਾਂ ਲਈ ਰੁਜ਼ਗਾਰ ਦਾ ਕੋਈ ਪ੍ਰੋਗਰਾਮ ਕਿਸੇ ਸਰਕਾਰ ਕੋਲ ਵੀ ਨਹੀਂ ਹੈ। ਭਵਿੱਖ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਇਹ ਅਮਲ ਹੋਰ ਵੀ ਵੱਧ ਜਾਣਾ ਹੈ, ਪਰ ਸਰਕਾਰਾਂ ਲੋਕਾਂ ਨੂੰ ਭਵਿੱਖ ਵਿੱਚ ਆਉਣ ਵਾਲੀਆਂ ਔਕੜਾਂ ਤੋਂ ਘੇਸਲ ਵੱਟੀ ਬੈਠੀਆਂ ਹਨ। ਇਸ ਅਮਲ ਦਾ ਦੂਜਾ ਪਾਸਾ ਵੀ ਹੈ। ਇਹਨਾਂ ਅਦਾਰਿਆਂ ਨੂੰ ਜਨਤਕ ਨਹੀਂ ਰਹਿਣ ਦਿੱਤਾ ਜਾਵੇਗਾ, ਇਹ ਪ੍ਰਾਈਵੇਟ ਹੱਥਾਂ ਨੂੰ ਵੇਚ ਦਿੱਤੇ ਜਾਣਗੇ। ਲੋਕਾਂ ਦੁਆਰਾ ਸਾਰੇ ਅਦਾਰੇ ਹੁਣ ਪੂੰਜੀਪਤੀਆਂ ਦੀ ਜਗੀਰ ਬਣ ਰਹੇ ਹਨ। Punjab ਵਿੱਚ ਬੜੀ ਤੇਜ਼ੀ ਨਾਲ ਜ਼ਮੀਨ ਜ਼ਿਆਦਾ ਹੱਥਾਂ 'ਚੋਂ ਥੋੜ੍ਹੇ ਹੱਥਾਂ ਵਿੱਚ ਜਾ ਰਹੀ ਹੈ। ਜ਼ਮੀਨ ਓਨੀ ਹੈ ਪਰ ਜੋਤਾਂ ਘਟ ਗਈਆਂ ਹਨ। ਕਿਸਾਨੀ ਲਈ ਇਹ ਖਤਰੇ ਦੀ ਘੰਟੀ ਹੈ। ਥੋੜ੍ਹੇ ਲੋਕਾਂ ਕੋਲ ਜ਼ਮੀਨ ਹੋਵੇਗੀ ਤਾਂ ਇਹਦਾ ਸਿੱਧਾ ਅਸਰ ਹੈ ਕਿ ਪੂੰਜੀਵਾਦੀ ਨੀਤੀਆਂ ਖਿਲਾਫ ਲੜਨ ਵਾਲੇ ਲੋਕ ਵੀ ਥੋੜ੍ਹੇ ਹੋਣਗੇ। ਥੋੜ੍ਹੇ ਲੋਕਾਂ ਨਾਲ ਸਮਝੌਤੇ ਕਰਨੇ ਜਾਂ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਜ਼ਮੀਨਾਂ ਖੋਹ ਲੈਣੀਆਂ ਖੱਬੇ ਹੱਥ ਦੀ ਖੇਡ ਰਹਿ ਜਾਵੇਗੀ। ਭਵਿੱਖ ਵਿੱਚ ਵਾਹੀਯੋਗ ਜ਼ਮੀਨਾਂ ਦੇ ਭਾਅ ਹੋਰ ਚੜ੍ਹਨ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਖੇਤੀ ਵਿੱਚ ਕਿਸਾਨਾਂ ਦੀ ਖੱਜਲ ਖੁਆਰੀ ਹਰ ਦਿਨ ਵਧਾਈ ਜਾਏਗੀ। ਇੱਕ ਪਾਸੇ ਕਿਸਾਨ ਦੀ ਖੱਜਲ ਖੁਆਰੀ ਵੱਧਦੀ ਜਾਏਗੀ, ਦੂਜੇ ਪਾਸੇ ਜ਼ਮੀਨਾਂ ਦੇ ਮਹਿੰਗੇ ਭਾਅ ਦਾ ਵੱਡਾ ਲਾਲਚ ਹੋਵੇਗਾ। ਕਿਸਾਨ ਦੀ ਹਾਲਾਤ ਜਿਹੜੇ ਨੇ ਉਹ ਲਗਾਤਾਰ ਮਾੜੇ ਹੋ ਰਹੇ ਹਨ। ਕਿਸਾਨ ਨੂੰ ਆਪਣਾ ਮਾਲ ਵੇਚਣ ਲਈ ਵੀ ਤਰਲੇ ਕਰਨੇ ਪੈਂਦੇ ਹਨ ਅਤੇ ਖਾਦ ਬੀਜ ਲੈਣ ਲਈ ਵੀ ਲਾਈਨਾਂ ਵਿੱਚ ਲੱਗਣਾ ਪੈ ਰਿਹਾ ਹੈ। ਹਰ ਤਰ੍ਹਾਂ ਦੀਆਂ ਲੋੜੀਂਦੀਆਂ ਵਸਤਾਂ ਦੀ ਪੈਦਾਵਾਰ ਹੁਣ ਜਦੋਂ ਪੂੰਜੀਵਾਦੀਆਂ ਦੇ ਹੱਥਾਂ ਵਿੱਚ ਜਾ ਰਹੀ ਹੈ, ਤਾਂ ਇਸ ਲਈ ਇਹ ਵੀ ਜ਼ਰੂਰੀ ਹੈ ਕਿ ਇਹਨਾਂ ਨੂੰ ਲੋਕਾਂ ਤੱਕ ਲਿਜਾਣ ਦਾ ਜ਼ਰੀਆ ਵੀ ਪੂੰਜੀਪਤੀ ਹੀ ਹੋਣ। ਇਉਂ ਛੋਟੇ ਦੁਕਾਨਦਾਰ ਜਲਦੀ ਹੀ ਮਾਲ ਬਾਜ਼ਾਰ ਵਾਲਿਆਂ ਦੇ ਕਰਿੰਦੇ ਬਣ ਜਾਣਗੇ। ਛੋਟੇ ਵੱਡੇ ਸ਼ਹਿਰਾਂ ਵਿੱਚ ਕਾਰਾਂ ਮੋਟਰਾਂ ਦੀ ਮੁਰੰਮਤ ਕਰਨ ਵਾਲੇ ਕਾਰੀਗਰ, ਵੈਲਡਰ ਆਦਿ ਦੇ ਕਾਰੋਬਾਰ ਖਤਮ ਹੋ ਗਏ ਹਨ। ਇਹਨਾਂ ਦੀ ਥਾਂ ਕੰਪਨੀਆਂ ਨੇ ਆਪਣੇ ਵੱਡੇ ਵੱਡੇ ਗੈਰੇਜ ਬਣਾ ਲਏ ਹਨ ਅਤੇ ਛੋਟੇ ਕਾਰੀਗਰ ਇਹਨਾਂ ਵਿੱਚ ਕਰਿੰਦਿਆਂ ਦੇ ਰੂਪ ਵਿੱਚ ਕਰਨ ਕਰ ਕੰਮ ਕਰਨ ਲੱਗੇ ਹਨ। ਇਹੀ ਕੁਝ ਕਰਿਆਨਾ, ਰੈਡੀਮੇਡ ਕੱਪੜੇ, ਮਨਿਆਰੀ ਤੇ ਹੋਰ ਦੁਕਾਨਦਾਰਾਂ ਨਾਲ ਵੀ ਹੋਵੇਗਾ। ਇਹੀ ਨਹੀਂ, ਦੁਨੀਆ ਭਰ ਵਿੱਚ ਨਸ਼ਿਆਂ ਦਾ ਰੁਝਾਨ ਅਜੇ ਹੋਰ ਵਧੇਗਾ। ਜੋ ਲੋਕ ਨਸ਼ਾ ਕਰਨਾ ਚਾਹੁੰਦੇ ਹਨ, ਬਿਨਾਂ ਰੋਕ ਟੋਕ ਕਰਨ ਅਤੇ ਮਰਨ। ਅਮਰੀਕਾ, ਕੈਨੇਡਾ ਵਰਗੇ ਮੁਲਕਾਂ ਵਿੱਚ ਘਾਤਕ ਤੋਂ ਘਾਤਕ ਨਸ਼ਾ ਥੋੜ੍ਹੀ ਥੋੜ੍ਹੀ ਮਾਤਰਾ ਵਿੱਚ ਆਪਣੇ ਕੋਲ ਰੱਖਣਾ ਕਾਨੂੰਨੀ ਜੁਰਮ ਵਿੱਚ ਹੁਣ ਨਹੀਂ ਆਉਂਦਾ। ਇਹਨਾਂ ਦੇਸ਼ਾਂ ਵਿੱਚ ਬੱਚਿਆਂ ਨੇ ਸੁਰੱਖਿਅਤ ਨਸ਼ਾ ਕਿਵੇਂ ਲੈਣਾ ਹੈ, ਸਕੂਲਾਂ ਕਾਲਜਾਂ ਵਿੱਚ ਸਿੱਖਿਆ ਦਿੱਤੀ ਜਾ ਰਹੀ ਹੈ। ਸਾਡੇ ਲੋਕ ਰੌਲਾ ਪਾਉਂਦੇ ਨੇ ਕਿ ਨਸ਼ਾ ਪਿੰਡਾਂ ਸ਼ਹਿਰਾਂ ਵਿੱਚੋਂ ਬੰਦ ਨਹੀਂ ਹੋ ਰਿਹਾ। ਇਹ ਫਿਲਹਾਲ ਬੰਦ ਨਹੀਂ ਹੋ ਸਕਦਾ। ਇਸ ਦੇ ਬੜੇ ਹੀ ਸੂਖਮ ਕਾਰਨ ਹਨ। ਉਹਨਾਂ ਧਿਰਾਂ ਜੋ ਪੂੰਜੀਵਾਦੀ ਨੀਤੀਆਂ ਤੇ ਸਟੇਟ ਨਾਲ ਟੱਕਰ ਲੈ ਸਕਦੀਆਂ ਹਨ, ਨੂੰ ਸਾਹ ਸਤਹੀਣ ਕੀਤਾ ਜਾ ਰਿਹਾ ਹੈ। ਜੀਵਨ ਲਈ ਤਬਾਹਕੁਨ ਇਹਨਾਂ ਨੀਤੀਆਂ ਦਾ ਵਿਰੋਧ ਕਰਨ ਲਈ ਲੋਕਾਂ ਨੂੰ ਹੁਣ ਲਾਮਬੰਦ ਹੋਣਾ ਹੀ ਪਵੇਗਾ। ਹਰ ਵਰਗ ਨੂੰ ਇਹਨਾਂ ਲੋਕ ਲੋਕ ਮਾਰੂ ਨੀਤੀਆਂ ਖਿਲਾਫ ਵੱਡੀ ਲੜਾਈ ਲੜਨੀ ਪਵੇਗੀ। ਦੁਨੀਆ ਦਾ ਇਤਿਹਾਸ ਦੱਸਦਾ ਹੈ ਕਿ ਕਿਸੇ ਖਿੱਤੇ ਦੇ ਲੋਕ ਹੀ ਸਭ ਤੋਂ ਵੱਡੀ ਤਾਕਤ ਹੁੰਦੇ ਹਨ। ਜਦੋਂ ਲੋਕ ਜਾਗਦੇ ਹਨ, ਇਹ ਵੱਡੀਆਂ ਤੋਂ ਵੱਡੀਆਂ ਤਾਕਤਵਰ ਸਲਤਨਤਾਂ ਨੂੰ ਵੀ ਝੁਕਾ ਲੈਂਦੇ ਹਨ। ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਜਿਹੜਾ ਕਿ ਗੁਰਚਰਨ ਸਿੰਘ ਨੂਰਪੁਰ ਦਾ ਲਿਖਿਆ ਹੋਇਆ ਇੱਕ ਮਿਡਲ ਸੀਗਾ, ਜਿਹਦਾ ਸਿਰਲੇਖ ਸੀਗਾ ਪੂੰਜੀਵਾਦੀ ਸੰਸਾਰ ਵਿੱਚ ਜ਼ਮੀਨ ਮਾਲਕੀ ਦੇ ਮਸਲੇ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।